ਚੰਦਰੀ ਲੂੰਬੜੀ। ਲੂੰਬੜੀ ਬਾਹਰਲੇ ਜੰਗਲ ਵਿੱਚ ਰਹਿੰਦੀ ਸੀ। ਉਹ ਸੁਭਾਅ ਦੀ ਬਹੁਤ ਹੀ ਚਲਾਕ ਸੀ ਅਤੇ ਉਹਦਾ ਨਾਮ ਵੀ ਚੰਦਰੀ ਸੀ। ਉਸਦੇ ਮਨ ਵਿੱਚ ਕਿਸੇ ਜੀਵ ਬਾਰੇ ਕੋਈ ਤਰਸ ਨਹੀਂ ਸੀ। ਇੱਕ ਵਾਰ ਉਸਨੂੰ ਬਹੁਤ ਭੁੱਖ ਲੱਗੀ, ਪਰ ਉਸਨੂੰ ਕੋਈ ਵੀ ਸ਼ਿਕਾਰ ਨਹੀਂ ਮਿਲਿਆ। ਉਸਨੇ ਨਦੀ ਵਿੱਚੋਂ ਪਾਣੀ ਪੀਤਾ ਅਤੇ ਭੁੱਖੇ ਢਿੱਡ ਹੀ ਸੌਂ ਗਈ। ਸਵੇਰ ਵੇਲੇ ਜਦੋਂ ਉਹਦੀ ਅੱਖ ਖੁੱਲ੍ਹੀ, ਉਸਨੂੰ ਇੱਕ ਕੁੱਕੜ ਦਿਖਾਈ ਦਿੱਤਾ। ਕੁੱਕੜ ਨੂੰ ਵੇਖਦੇ ਸਾਰ ਹੀ ਉਸਦੀ ਭੁੱਖ ਜਾਗ ਗਈ। ਉਹ ਕੁੱਕੜ ਨੂੰ ਫੜ ਕੇ ਖਾਣਾ ਚਾਹੁੰਦੀ ਸੀ, ਪਰ ਜਿਸ ਟਾਹਣੀ ਦੇ ਉੱਪਰ ਕੁੱਕੜ ਬੈਠਾ ਹੋਇਆ ਸੀਗਾ, ਉਹਦੇ ਥੱਲੇ ਨਦੀ ਦਾ ਤੇਜ਼ ਵਹਿਣ ਸੀ। ਲੂੰਬੜੀ ਨੇ ਕੁੱਕੜ ਨੂੰ ਦਬੋਚਣ ਲਈ ਪੂਰੇ ਜ਼ੋਰ ਨਾਲ ਛਾਲ ਮਾਰੀ। ਕੁੱਕੜ ਪਹਿਲਾਂ ਤੋਂ ਹੀ ਖ਼ਤਰੇ ਤੋਂ ਸੁਚੇਤ ਸੀ, ਇਸ ਕਰਕੇ ਉਹ ਉੱਡ ਕੇ ਦੂਸਰੀ ਟਹਿਣੀ 'ਤੇ ਜਾ ਬੈਠਿਆ। ਲੂੰਬੜੀ ਕੁਝ ਚਿਰ ਖਾਲੀ ਟਹਿਣੀ ਨਾਲ ਲਮਕਦੀ ਰਹੀ। ਜਦੋਂ ਬਾਹਾਂ ਹੰਭ ਗਈਆਂ ਤਾਂ ਉਹ ਨਦੀ ਵਿੱਚ ਡਿੱਗ ਪਈ। ਉਹਨੇ ਕਿਨਾਰੇ ਵੱਲ ਆਉਣ ਲਈ ਹੱਥ-ਪੈਰ ਮਾਰੇ, ਪਰ ਨਦੀ ਦੀ ਵਹਿਣ ਉਸਨੂੰ ਰੋੜ੍ਹ ਕੇ ਲੈ ਗਈ। ਪਾਣੀ ਦੇ ਵਹਿਣ ਤੇ ਹਵਾ ਦੇ ਥਪੇੜਿਆਂ ਨੇ ਬੇਹੋਸ਼ੀ ਦੀ ਹਾਲਤ ਵਿੱਚ ਨਦੀ ਦੇ ਦੂਸਰੇ ਕਿਨਾਰੇ 'ਤੇ ਉਸਨੂੰ ਜਾ ਸੁੱਟਿਆ। ਜਦੋਂ ਲੂੰਬੜੀ ਨੂੰ ਹੋਸ਼ ਆਈ ਤਾਂ ਉਹ ਆਪਣੇ ਆਲੇ-ਦੁਆਲੇ ਜੀਵਾਂ ਦੀ ਭੀੜ ਲੱਗੀ ਵੇਖ ਕੇ ਹੈਰਾਨ ਰਹਿ ਗਈ। ਵੰਨ-ਸੁਵੰਨੇ ਜੀਵਾਂ ਵਿੱਚ ਹਿਰਨ, ਬਾਂਦਰ, ਖਰਗੋਸ਼, ਕੰਡਿਆਲਾ, ਬੱਤਖ਼ ਤੇ ਹੋਰ ਵੀ ਕਈ ਸਨ। ਭੁੱਖੀ-ਭਾਣੀ ਲੂੰਬੜੀ ਦਾ ਜੀਅ ਕੀਤਾ ਕਿ ਉਹ ਦੋ-ਚਾਰ ਨੂੰ ਦਬੋਚ ਕੇ ਆਪਣਾ ਢਿੱਡ ਭਰ ਲਵੇ, ਪਰ ਉਸ ਕੋਲੋਂ ਤਾਂ ਉੱਠਿਆ ਵੀ ਨਹੀਂ ਸੀ ਜਾ ਰਿਹਾ। ਉਹਦਾ ਅੰਗ-ਅੰਗ ਦੁਖ ਰਿਹਾ ਸੀ। ਕੁਝ ਚਿਰ ਪਿੱਛੋਂ ਉਸਨੂੰ ਹੋਸ਼ ਆਈ ਅਤੇ ਉਸਨੇ ਵੇਖਿਆ ਕਿ ਬਾਂਦਰ ਉਸਨੂੰ ਪੁੱਛ ਰਿਹਾ ਹੈ ਕਿ ਤੂੰ ਕੌਣ ਹੈ? ਉਹ ਕਹਿੰਦੀ ਕਿ ਮੇਰਾ ਨਾਮ ਲੂੰਬੜੀ ਹੈ, ਮੈਂ ਨਦੀ ਪਾਰਲੇ ਜੰਗਲ ਦੀ ਹਾਂ, ਤੂੰ ਇੱਥੇ ਕੀ ਕਰਨ ਆਈ ਹੈਂ? ਬੁੱਢਾ ਖਰਗੋਸ਼ ਕੁਝ ਅਗਾਂਹ ਹੋਇਆ। ਲੂੰਬੜੀ ਜੀਵਾਂ ਦੇ ਭੋਲੇਪਨ ਦਾ ਅੰਦਾਜ਼ਾ ਲਗਾ ਚੁੱਕੀ ਸੀ। ਉਹਨੇ ਪਹਿਲਾਂ ਕਦੇ ਕੋਈ ਲੂੰਬੜੀ ਨਹੀਂ ਸੀ ਵੇਖੀ। ਉਸਨੇ ਕਹਾਣੀ ਘੜਦਿਆਂ ਆਖਿਆ, "ਬਾਬਾ, ਮੇਰੀ ਦੁੱਖ ਭਰੀ ਕਹਾਣੀ ਬੱਸ ਇੰਨੀ ਕੁ ਹੈ ਕਿ ਮੈਂ ਘਾਹ ਖਾ ਕੇ ਪਾਣੀ ਪੀਣ ਲੱਗੀ ਸਾਂ ਜਦੋਂ।" ਬੁੱਢੇ ਖਰਗੋਸ਼ ਨੇ ਉਸ ਵੱਲ ਵੇਖਿਆ, "ਚੰਦਰੀਏ, ਤੇਰੇ ਦੰਦ ਵੀ ਬਹੁਤ ਤਿੱਖੇ ਨੇ ਤੇ ਨਹੁੰਦਾਰ ਵੀ। ਇਹੋ ਜਿਹੇ ਦੰਦ ਅਤੇ ਨਹੁੰ ਘਾਹ ਖਾਣ ਵਾਲੇ ਜਾਨਵਰਾਂ ਦੀਆਂ ਨਹੀਂ ਹੁੰਦੀਆਂ।" ਚੰਦਰੀ ਲੂੰਬੜੀ ਖਰਗੋਸ਼ ਦੀ ਗੱਲ ਸੁਣ ਕੇ ਝੇਪ ਗਈ। ਉਸਨੇ ਆਪਣੇ ਦੰਦ ਤੇ ਨਹੁੰ ਲੁਕਾਉਣ ਦੀ ਬਹੁਤ ਕੋਸ਼ਿਸ਼ ਕੀਤੀ ਅਤੇ ਨੀਵੀਂ ਪਾ ਕੇ ਹੌਲੀ ਜਿਹੀ ਬੋਲੀ, "ਨਹੁੰ ਤੇ ਦੰਦ ਤਾਂ ਰੱਬ ਦੇ ਬਣਾਏ ਹੋਏ ਨੇ।" ਸਾਰੇ ਜੀਵਾਂ ਵਿੱਚ ਲੂੰਬੜੀ ਦੇ ਦੰਦਾਂ ਤੇ ਨਹੁੰ ਬਾਰੇ ਘੁਸਰ-ਮੁਸਰ ਹੋਣ ਲੱਗ ਪਈ। ਬੱਤਖ਼ ਨੇ ਕੁਐਕ-ਕੁਐਕ ਕੀਤੀ, "ਤੁਸੀਂ ਪਹਿਲਾਂ ਪੂਰੀ ਕਹਾਣੀ ਤਾਂ ਸੁਣ ਲਵੋ।" ਬੱਤਖ਼ ਦੀ ਗੱਲ ਸੁਣ ਕੇ ਸਾਰੇ ਚੁੱਪ ਕਰ ਗਏ। ਲੂੰਬੜੀ ਨੇ ਆਪਣੀ ਗੱਲ ਮੁੜ ਸ਼ੁਰੂ ਕੀਤੀ, "ਮੈਂ ਪਾਣੀ ਪੀਣ ਲੱਗੀ ਤਾਂ ਨਦੀ ਵਿੱਚ ਡਿੱਗ ਪਈ। ਵਹਿਣ ਨਾਲ ਰੁੜ੍ਹ ਕੇ ਹੁਣ ਇੱਥੇ ਆ ਗਈ ਹਾਂ।" ਖਰਗੋਸ਼ ਨੇ ਘਾਹ ਲਿਆ ਕੇ ਲੂੰਬੜੀ ਅੱਗੇ ਪਾ ਦਿੱਤਾ। ਲੂੰਬੜੀ ਵੀ ਵਿਖਾਵਾ ਕਰਦੇ ਹੋਏ ਘਾਹ ਦੀਆਂ ਤੀਖਾਂ ਚਿੱਥਣ ਲੱਗ ਪਈ। ਜੀਵ ਇੱਕ-ਇੱਕ ਕਰਕੇ ਉੱਥੋਂ ਜਾਣੇ ਸ਼ੁਰੂ ਹੋ ਗਏ। ਬੁੱਢਾ ਖਰਗੋਸ਼ ਉੱਥੇ ਹੀ ਬੈਠਾ ਰਿਹਾ ਤੇ ਫਿਰ ਬੋਲਿਆ, "ਹੁਣ ਤੂੰ ਘਾਹ ਖਾ ਕੇ ਵਾਪਸ ਚਲੀ ਜਾਵੀਂ।" ਕੋਈ ਹੋਰ ਵੇਲਾ ਹੁੰਦਾ ਤਾਂ ਲੂੰਬੜੀ ਝਪੱਟਾ ਮਾਰ ਕੇ ਬੁੱਢੇ ਖਰਗੋਸ਼ ਨੂੰ ਦਬੋਚ ਲੈਂਦੀ ਅਤੇ ਮਾਰ ਦਿੰਦੀ, ਪਰ ਨਿਢਾਲ ਹੋਣ ਕਰਕੇ ਉਸਨੂੰ ਹਿੱਲਣਾ ਬੜਾ ਔਖਾ ਲੱਗ ਰਿਹਾ ਸੀ। ਉਸਨੇ ਤਰਲਾ ਲੈ ਕੇ ਆਖਿਆ, "ਪੱਥਰਾਂ ਨਾਲ ਵੱਜ-ਵੱਜ ਕੇ ਮੇਰੇ ਬਹੁਤ ਸੱਟਾਂ ਲੱਗ ਗਈਆਂ ਨੇ। ਮੈਂ ਬਹੁਤ ਕਮਜ਼ੋਰ ਹੋ ਗਈ ਹਾਂ। ਮੈਨੂੰ ਕੁਝ ਦਿਨ ਇੱਥੇ ਰਹਿ ਲੈਣ ਦਿਓ। ਕੁਝ ਬਲ ਹੋਰ ਹੋਣ ਪਿੱਛੋਂ ਮੈਂ ਆਪੇ ਚਲੀ ਜਾਵਾਂਗੀ।"
ਲੂੰਬੜੀ ਦੀ ਗੱਲ ਮੰਨ ਕੇ ਬੁੱਢਾ ਖ਼ਰਗੋਸ਼ ਵੀ ਚਲਾ ਗਿਆ। ਖ਼ਰਗੋਸ਼ ਦੀਆਂ ਨਜ਼ਰਾਂ ਤੋਂ ਓਹਲੇ ਹੋਇਆ ਤਾਂ ਉਹਨੇ ਮੂੰਹ ਵਿੱਚ ਜਮ੍ਹਾਂ ਹੋਇਆ ਘਾਹ ਥੂ-ਥੂ ਕਰਕੇ ਥੁੱਕ ਦਿੱਤਾ। ਢਿੱਡ ਖਾਲੀ ਹੋਣ ਕਰਕੇ ਲੂੰਬੜੀ ਹੋਰ ਨਿਢਾਲ ਹੋਈ ਸੀ। ਸਰੀਰ ਦੀ ਕਮਜ਼ੋਰੀ ਅਤੇ ਸੱਟਾਂ ਕਾਰਨ ਉਹ ਉੱਠਣ ਯੋਗ ਵੀ ਨਹੀਂ ਸੀ। ਉਹ ਸਾਰਾ ਦਿਨ ਭੁੱਖੀ ਪਈ ਰਹੀ। ਰਾਤ ਵੇਲੇ ਇੱਕ ਖ਼ਰਗੋਸ਼ ਘੁਰਨੇ ਵੱਲ ਪਰਤ ਰਿਹਾ ਸੀ। ਉਸ ਨੂੰ ਲੂੰਬੜੀ ਬਾਰੇ ਕੁਝ ਪਤਾ ਨਹੀਂ ਸੀ। ਉਸ ਨੇ ਉਤਸੁਕਤਾ ਨਾਲ ਲੂੰਬੜੀ ਵੱਲ ਵੇਖਿਆ ਤੇ ਹੌਲੀ-ਹੌਲੀ ਚਲਾ ਗਿਆ। ਲੂੰਬੜੀ ਮੁਸਕਰਾਈ ਤਾਂ ਉਸ ਦੀ ਝਿਜਕ ਜਾਂਦੀ ਰਹੀ। ਉਹਨੇ ਚਾਰ-ਚੁਫੇਰੇ ਵੇਖਿਆ ਤੇ ਫਿਰ ਖ਼ਰਗੋਸ਼ ਪੰਜਿਆਂ ਵਿੱਚ ਦਬੋਚ ਲਿਆ। ਸਵੇਰੇ ਤੱਕ ਲੂੰਬੜੀ ਦੇ ਸਰੀਰ ਵਿੱਚ ਤਾਕਤ ਪਰਤ ਆਈ। ਹੁਣ ਉਹਦਾ ਢਿੱਡ ਵੀ ਖਾਲੀ ਨਹੀਂ ਸੀ। ਉਹਨੇ ਉੱਠ ਕੇ ਆਕੜ ਭੰਨੀ ਅਤੇ ਜੰਗਲ ਵੱਲ ਤੁਰ ਪਈ। ਜੰਗਲ ਵਿੱਚ ਸਾਰਾ ਕੁਝ ਪਹਿਲਾਂ ਵਾਂਗ ਹੀ ਸੀ। ਕੁਝ ਦਿਨਾਂ ਤੋਂ ਖ਼ਰਗੋਸ਼ ਇੱਕ-ਇੱਕ ਕਰਕੇ ਗੁੰਮ ਹੋ ਰਹੇ ਸਨ। ਜੰਗਲ ਵਿੱਚ ਕੱਲਾ-ਕਾਰਾ ਖ਼ਰਗੋਸ਼ ਕਦੀ ਵੀ ਪਰਤ ਕੇ ਘਰ ਨਹੀਂ ਸੀ ਆਉਂਦਾ। ਲੂੰਬੜੀ ਦਿਨ ਵੇਲੇ ਅਲੂਏ ਖ਼ਰਗੋਸ਼ਾਂ ਨਾਲ ਖੂਬ ਖੇਡਦੀ ਸੀ। ਉਹਨਾਂ ਨੂੰ ਹਰ ਹੀਲੇ ਹਸਾਉਣ ਦੀ ਕੋਸ਼ਿਸ਼ ਕਰਦੀ ਸੀ। ਉਸ ਉੱਤੇ ਕੋਈ ਸ਼ੱਕ ਨਹੀਂ ਸੀ ਕਰਦਾ। ਖ਼ਰਗੋਸ਼ ਬਹੁਤ ਭੋਲੇ-ਭਾਲੇ ਸਨ। ਉਹ ਦਿਨ ਵੇਲੇ ਆਪਣੀ ਮੁਸੀਬਤ ਭੁੱਲ ਜਾਂਦੇ ਅਤੇ ਰਾਤ ਵੇਲੇ ਖ਼ਤਰਿਆਂ ਵਿੱਚ ਘਿਰ ਜਾਂਦੇ। ਇੱਕ ਦਿਨ ਭੋਲੂ, ਡੱਬਾ, ਪੀਲਾ, ਛੋਟੂ ਅਤੇ ਹੋਰ ਕਈ ਖ਼ਰਗੋਸ਼ ਖੇਡਦੇ-ਖੇਡਦੇ ਦੂਰ ਨਿਕਲ ਗਏ। ਵਾਪਸ ਆਉਂਦਿਆਂ ਗੂੜ੍ਹਾ ਹਨੇਰਾ ਫੈਲ ਰਿਹਾ ਸੀ। ਰਾਹ ਵਿੱਚ ਉਹਨਾਂ ਨੇ ਇੱਕ ਭਿਆਨਕ ਦ੍ਰਿਸ਼ ਵੇਖਿਆ। ਉਹ ਸਹਿਮ ਕੇ ਖਲੋ ਗਏ। ਲੂੰਬੜੀ ਕਿਸੇ ਇਕੱਲੇ ਖ਼ਰਗੋਸ਼ ਦੀ ਤਾਕ ਵਿੱਚ ਬੈਠੀ ਹੋਈ ਸੀ। ਉਸ ਨੇ ਸਹਿ ਕੇ ਇੱਕ ਖ਼ਰਗੋਸ਼ 'ਤੇ ਝਪੱਟਾ ਮਾਰਿਆ ਤੇ ਉਹਦੀ ਚੀਰ-ਫਾੜ ਕਰਨ ਲੱਗ ਪਈ। ਖ਼ਰਗੋਸ਼ ਦੇ ਗੁੰਮ ਹੋਣ ਦਾ ਭੇਤ ਇੱਕਦਮ ਖੁੱਲ੍ਹ ਗਿਆ। ਉਹ ਇੰਨੇ ਰੋਹ ਵਿੱਚ ਆ ਗਏ ਕਿ ਉਹਨਾਂ ਨੂੰ ਖ਼ਰਗੋਸ਼ ਹੋਣ ਦਾ ਚੇਤਾ ਹੀ ਨਾ ਰਿਹਾ। ਉਹ ਸਾਰੇ ਟੁੱਟ ਕੇ ਲੂੰਬੜੀ ਉੱਪਰ ਪੈ ਗਏ। ਉਹਨਾਂ ਨੇ ਨਿੱਕੀਆਂ-ਨਿੱਕੀਆਂ ਦੰਦੀਆਂ ਨਾਲ ਲੂੰਬੜੀ ਨੂੰ ਕੋਹ ਸੁੱਟਿਆ। ਲੂੰਬੜੀ ਦੇ ਮਰਨ ਦੀ ਖ਼ਬਰ ਇੱਕਦਮ ਸਾਰੇ ਜੰਗਲ ਵਿੱਚ ਫੈਲ ਗਈ। ਸਾਰੇ ਜੀਵ ਹੁੰਮ-ਹੁਮਾ ਕੇ ਖ਼ਰਗੋਸ਼ਾਂ ਦੇ ਡੇਰੇ ਇਕੱਠੇ ਹੋ ਗਏ। ਸਾਰੇ ਜੀਵਾਂ ਨੇ ਬਹੁਤ ਦਿਨਾਂ ਪਿੱਛੋਂ ਬੁੱਢੇ ਖ਼ਰਗੋਸ਼ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਵੇਖੀ। ਇਹੋ ਖੁਸ਼ੀ ਸਾਰੇ ਜੀਵਾਂ ਦੇ ਮਨ ਵਿੱਚ ਸੀ। ਲੂੰਬੜੀ ਨੇ ਮੌਕਾ ਮਿਲਣ 'ਤੇ ਉਹਨਾਂ ਦਾ ਸ਼ਿਕਾਰ ਕਰਨਾ ਸੀ। ਕਿਸੇ ਵੀ ਜੰਗਲ ਵਿੱਚ ਹੁਣ ਤੱਕ ਸ਼ਾਇਦ ਇਹ ਪਹਿਲੀ ਵਾਰ ਹੀ ਹੋਇਆ ਸੀ ਕਿ ਖ਼ਰਗੋਸ਼ਾਂ ਹੱਥੋਂ ਲੂੰਬੜੀ ਮਾਰੀ ਗਈ ਹੋਵੇ। ਵੱਡੇ ਖ਼ਰਗੋਸ਼ ਨੇ ਆਖਿਆ, "ਇਹ ਤਾਕਤ ਖ਼ਰਗੋਸ਼ਾਂ ਦੀ ਨਹੀਂ, ਏਕੇ ਦੀ ਹੈ। ਖ਼ਰਗੋਸ਼ ਚਾਹੁਣ ਤਾਂ ਏਕੇ ਦੀ ਤਾਕਤ ਨਾਲ ਸ਼ੇਰ ਨੂੰ ਵੀ ਮਾਰ ਸਕਦੇ ਹਨ।"